ਇਸੇ ਤਰ੍ਹਾਂ ਹੀ ਕਰਿਆ ਕਰਦੇ ਸਨ। ਮਾਲਕ ਦੀ ਕਰਕੇ ਸਿਫਤ ਹੋਏ ਕਈ ਗੋਰੇ, ਕਈ ਕੁੱਲਾਂ ਤਾਰ ਗਏ, ਬਣ ਗਏ ਜੋ ਚਰਨਾਂ ਦੇ ਭੋਰੇ। ਨਾ ਦਲਾਲ ਗੋਵਾ ਵਾਂਗੂ ਉਸ ਦੇ ਜਲਵੇ ਵਿੱਚ ਸਮਾਉਣਾ। ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਕੋਈ ਹੋਣਾ।
ਕਲਗੀ ਵਾਲਿਆ
ਜੀਓ
ਕਲਗੀ ਵਾਲਿਆ ਰਹਿਣਗੇ ਯਾਦ ਸਾਨੂੰ, ਪਰ ਲੋਤੀ ਕਰਾਂ ਕੀਤੇ ਕਮਾਲ ਤੇਰੇ। ਜਗ ਦੇ ਰਹਿਣਗੇ ਜਗ ਦੇ ਮਿਸਾਲ ਬਣ ਕੇ, ਦੱਸੇ ਹੋਏ ਕਦਮ ਬੇਮਿਸਾਲ ਤੇਰੇ। ਸਾਨੂੰ ਸਿਦਕ ਦੇ ਰੰਗ ਦੀ ਰਹਿ ਗਿਆ, ਸਾਨੂੰ ਸਿਦਕ ਦੇ ਰੰਗ ਦੀ ਰਹੇ ਜਿਹੜੀ ਲਾਲ ਧਰਤੀ ਕਰਗਾ ਲਾਲ ਤੇਰੇ। ਪੱਗਾਂ ਥੰਮ ਕੇ ਵੇਖੂ ਜਹਾਨ ਸਾਰਾ, ਜਿਹੜੀਆਂ ਕੰਧਾਂ ਸਾਰਗਾ ਬਾਲ ਤੇਰੇ।
ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਨਾ ਅਜੇ ਦੁਨੀਆ ਤੇ ਕੋਈ ਹੋਇਆ ਤਾਂ ਨਾ ਕਿਸੇ ਨੇ ਹੋਣਾ ਹੈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਿਫਤ ਸਲਾਹ ਮੇਰੇ ਨਾਲ ਦੇ ਸਾਥੀ ਆਪ ਜੀ ਸਮੂਹ ਸੰਗਤਾਂ ਦੀ ਸੇਵਾ ਦੇ ਵਿੱਚ ਹੈ, ਇਹੋ ਹਾਜ਼ਰ ਕਰ।
ਤੇਰੇ ਚਰਨਾਂ ਤੋਂ ਜਾਵਾਂ ਬਲਿਹਾਰੇ,
ਧੰਨ ਦਸ਼ਮੇਸ਼ ਪਿਤਾ,
ਤੇਰੇ ਚਰਨਾਂ ਤੋਂ ਬਲਿਹਾਰੇ।
ਧੰਨ ਦਸ਼ਮੇਸ਼ ਪਿਤਾ।
ਪਿਤਾ ਵਾਰਿਆ ਮਾਤਾ ਵਾਰੀ ਵਾਰੇ ਚਾਰ ਦੁਲਾਰੇ ਨੇ,
ਵਾਰੇ ਚਾਰ ਦੁਲਾਰੇ ਨੇ, ਵਾਰੇ ਚਾਰ ਦੁਲਾਰੇ ਨੇ।
ਧਰਮ ਦਾ ਝੰਡਾ ਉੱਚਾ ਕੀਤਾ ਸਾਚੇ ਪੰਜ ਪਿਆਰੇ ਨੇ,
ਸਾਚੇ ਪੰਜ ਪਿਆਰੇ ਨੇ, ਸਾਚੇ ਪੰਜ ਪਿਆਰੇ ਨੇ।
ਵਾਰ ਦਿੱਤਾ ਪਰਿਵਾਰ ਆਪਣਾ ਸਿਰ ਤੇ ਕਸ਼ਟ ਸਹਾਰੇ।
ਧੰਨ ਦਸ਼ਮੇਸ਼ ਪਿਤਾ,
ਤੇਰੇ ਚਰਨਾਂ ਤੋਂ ਜਾਵਾਂ ਬਲਿਹਾਰੇ,
ਧੰਨ ਦਸ਼ਮੇਸ਼ ਪਿਤਾ।
ਪਿਤਾ।
ਭਾਰਤ ਦੇਸ਼ ਦਾ ਵਲੀ ਸੂਰਮਾ ਕੋਈ ਨਾ ਤੇਰਾ ਸਾਨੀ ਜੀ,
ਕੋਈ ਨਾ ਤੇਰਾ ਸਾਨੀ ਜੀ, ਕੋਈ ਨਾ ਤੇਰਾ ਸਾਨੀ ਜੀ।
ਆਹੋ ਜੇ ਕੋਈ ਨਾ ਕਰ ਸਕਿਆ ਕੀਤੀ ਜੋ ਕੁਰਬਾਨੀ ਜੀ।
ਕੀਤੀ ਜੋ ਕੁਰਬਾਨੀ ਜੀ, ਕੀਤੀ ਜੋ ਕੁਰਬਾਨੀ ਜੀ।
ਧਰਮ ਦਾ ਝੰਡਾ ਉੱਚਾ ਕੀਤਾ ਸਾਜੇ ਪੰਜ ਪਿਆਰੇ,
ਧੰਨ ਦਸ਼ਮੇਸ਼ ਪਿਤਾ,
ਤੇਰੇ ਚਰਨਾਂ ਤੋਂ ਜਾਵਾਂ ਬਲਿਹਾਰੇ।
ਧੰਨ ਦਸ਼ਮੇਸ਼ ਪਿਤਾ।
ਏਸ਼ ਪਿਤਾ। ਦੇਸ਼ ਕੌਮ ਦੇ ਅਣਖੀ ਜੋਧੇ ਲਾੜੀ ਮਾਤਮ ਆ ਗਏ ਨੇ,
ਲਾੜੀ ਮਾਤ ਵਿਆਹ ਗਏ ਨੇ, ਲਾੜੀ ਮਾਤ
ਗੁਰੂ ਦੇ ਪਾ ਸ਼ਹੀਦੀ ਉੱਚਾ ਰਤਬਾ ਪਾ ਗਏ ਨੇ।
ਉੱਚਾ ਰੁਤਬਾ ਪਾ ਗਏ ਨੇ, ਉੱਚਾ ਰੁਤਬਾ ਪਾ ਗਏ ਨੇ।
ਪੋ ਮਹੀਨਾ ਠੰਡ ਕਰਦੀ ਸਿਰ ਤੇ ਕਸ਼ਟ ਸਹਾਰੇ,
ਧੰਨ ਦਸ਼ਮੇਸ਼ ਪਿਤਾ,
ਤੇਰੇ ਚਰਨਾਂ ਤੋਂ ਜਾਵਾਂ ਬਲਿਹਾਰੇ।
ਧੰਨ ਦਸ਼ਮੇਸ਼ ਪਿਤਾ,
ਤੇਰੇ ਚਰਨਾਂ ਤੋਂ ਜਾਵਾਂ ਬਲਿਹਾਰੇ।
ਧੰਨ ਦਸ਼ਮੇਸ਼ ਪਿਤਾ।
ਏਸ਼ ਪਿਤਾ। ਇਹ ਧਰਮ ਦੇ ਅਣਖੀ ਜੋਧੇ ਲਾੜੀ ਮਾਤਵ ਆ ਗਏ ਨੇ,
ਲਾੜੀ ਮੌਤ ਵਿਆਹ ਗਏ ਨੇ, ਲਾੜੀ ਮੌਤ ਵਿਆਹ ਗਏ ਨੇ।
ਹੱਸਿਆ ਸਿਓ ਤਾਂ ਫਾਂਸੀ ਚੜ ਗਏ ਕਰ ਗਏ ਕਾਇਮ ਨਿਸ਼ਾਨੀ ਨੂੰ।
ਕਰ ਗਏ ਕਾਇਮ ਨਿਸ਼ਾਨੀ ਨੂੰ, ਕਰ ਗਏ ਕਾਇਮ ਨਿਸ਼ਾਨੀ ਨੂੰ।
ਧਰਮ ਦਾ ਝੰਡਾ ਉੱਚਾ ਕੀਤਾ ਸਾਜੇ ਪੰਜ ਪਿਆਰੇ,
ਧੰਨ ਦਸ਼ਮੇਸ਼ ਪਿਤਾ,
ਤੇਰੇ ਚਰਨਾਂ ਤੋਂ ਜਾਵਾਂ ਬਲਿਹਾਰੇ।
ਧੰਨ ਦਸ਼ਮੇਸ਼ ਪਿਤਾ।
ਮੇਸ਼ ਪਿਤਾ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਸ ਅੰਮ੍ਰਿਤ ਨੂੰ ਤਿਆਰ ਕਰਕੇ ਸਾਨੂੰ ਸਾਰਿਆਂ ਨੇ ਛਕਾਉਣਾ ਕੀਤਾ, ਉਸ ਅੰਮ੍ਰਿਤ ਦਾ ਪ੍ਰਚਾਰ ਸੰਤ ਬਾਬਾ ਈਸ਼ਰ ਸਿੰਘ ਨੇ ਦੇਸਾਂ ਵਿਦੇਸਾਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਕਰਕੇ, ਗੁਰਬਾਣੀ ਦਾ ਪ੍ਰਚਾਰ ਕਰਕੇ, ਕੀਰਤਨ ਕਰਕੇ, ਮਹਾਰਾਜ ਦੀ ਮਿੱਠੀ ਬਾਣੀ ਦਾ ਕੀਰਤਨ ਕਰਕੇ, ਸੋ ਸੰਗਤਾਂ ਨੂੰ ਉਪਦੇਸ਼ ਦ੍ਰਿੜ ਕਰਵਾ ਕੇ ਸਿੱਖ ਸੰਗਤਾਂ ਨੂੰ ਲੱਖਾਂ ਦੀ ਤਾਦਾਦ ਦੇ ਵਿੱਚ ਇਹ ਉਪਕਾਰ ਕੀਤਾ ਕਿ ਉਹਨਾਂ ਨੇ ਵੀ ਖੰਡੇ ਬਾਟੇ ਦੀ ਪੌਲ ਛਕਾਈ। ਸੋ ਮਹਾਰਾਜ ਕਿਰਪਾ ਕਰਨ ਕਿ ਸਾਡਾ ਵੀ ਮਨ ਜਾਵੇ, ਮਨ ਮਨ ਜਾਵੇ ਕਿ ਅਸੀਂ ਵੀ ਸਤਿਗੁਰਾਂ ਦੀ ਖੰਡੇ ਬਾਟੇ ਦੀ ਪੌਲ ਛਕਣਾ ਕਰੀਏ, ਕਿਉਂਕਿ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦ ਅੰਮ੍ਰਿਤ ਛਕਾ ਕੇ ਪੰਜਾਂ ਪਿਆਰਿਆਂ ਨੂੰ ਫਿਰ ਆਪ ਮੰਗ ਕੀਤੀ ਨਾ ਪੰਜਾਂ ਪਿਆਰਿਆਂ ਕੋਲ, ਤੇ ਭਾਈ ਦਇਆ ਸਿੰਘ ਜੀ ਨੇ ਕਿਹਾ ਕਿ ਮਹਾਰਾਜ ਅਸੀਂ ਇਸ ਅੰਮ੍ਰਿਤ ਨੂੰ ਪ੍ਰਾਪਤ ਕਰਨ ਵਾਸਤੇ ਸੀਸ ਦਿੱਤਾ ਹੈ, ਆਪਣਾ ਸਿਰ ਦਿੱਤਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਕੀ ਦੇਣਗੇ? ਤੇ ਸਤਿਗੁਰਾਂ ਨੇ ਕਿਹਾ ਕਿ ਮੈਂ ਆਪਣਾ ਸਰਬੰਸ ਹੀ ਵਾਰ ਦੇਵਾਂਗਾ। ਤੇ ਸਤਿਗੁਰਾਂ ਦੀ ਉਸਤਤ ਦੇ ਵਿੱਚ ਕਵੀ ਕਹਿੰਦਾ ਕਿ ਦਸ਼ਮੇਸ਼ ਪਿਤਾ ਤੇਰੀ ਬਾਤ ਕਹੂੰ ਜੋ ਤੁਮਨੇ ਪਰ ਉਪਕਾਰ ਕੀਏ, ਇੱਕ ਖਾਲਸ ਖਾਲਸਾ ਪੰਥ ਸਜਾ ਜਾਤੋਂ ਕੇ ਭੇਦ ਨਿਕਾਲ ਦਿਏ, ਉਸ ਤੇਗ ਕੇ ਬੇਟੇ ਤੇਗ ਪਕੜ ਦੁਖੀਆਂ ਕੇ ਕਾਟ ਜੰਜਾਲ ਦਿਏ, ਇਸ ਮੁਲਕ ਵਤਨ ਕੀ ਖਿਦਮਤ ਮੈਂ ਕਹੀਂ ਬਾਪ ਦਿਆ ਕਹੀਂ ਲਾਲ ਦਿਏ।